ਅਮਨਦੀਪ ਨਾਮ ਹੈ ਜੀ ਤੇ ਭੈਣੀ ਬਾਗੇ ਤੋਂ ਜੀ।
ਭੈਣੀ ਬਾਗਾ ਤੋਂ ਜੀ। ਹਾਂਜੀ ਭੈਣ ਜੀ, ਇੱਕ ਆਪਾਂ ਤੁਹਾਨੂੰ 2 ਸਾਲ ਪਹਿਲਾਂ ਸਰਵਿਸ ਪੈਕ ਦਿੱਤਾ ਸੀਗਾ।
ਹਾਂਜੀ।
2 ਸਾਲ ਹੋ ਗਏ ਤਕਰੀਬਨ ਵਰਤੇ ਨੂੰ ਜਾਂ ਵੱਧ ਟਾਈਮ ਹੋ ਗਿਆ ਭੈਣ ਜੀ?
ਦੋ ਤੋਂ ਉੱਪਰ ਹੀ ਹੋ ਗਏ ਹੋਣਗੇ।
ਦੋ ਤੋਂ ਉੱਪਰ ਹੀ, ਢਾਈ 2.5-3 ਸਾਲ ਦੇ ਲਵੇ ਲੱਗਣ ਵਾਲਾ ਟਾਈਮ ਹੋ ਗਿਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ, ਕੀ ਪ੍ਰੋਬਲਮਾਂ ਤੋਂ ਤੁਸੀਂ ਵਰਤਿਆ ਸੀਗਾ?
ਇੱਕ ਤਾਂ ਮੈਨੂੰ ਪਿੱਤੇ 'ਚ ਪਥਰੀਆਂ ਸੀ 3 mm ਤੇ 4 mm ਦੀ।
ਅੱਛਾ, ਠੀਕ ਹੈ ਜੀ।
ਇੱਕ ਮੈਂ ਪਫ ਲੈਂਦੀ ਸੀਗੀ।
ਕਿੰਨੇ ਟਾਈਮ ਤੋਂ ਪੰਪ ਲੈ ਰਹੇ ਸੀਗੇ?
ਪੰਪ ਮੈਨੂੰ ਹੋ ਗਏ ਸੀ 15 ਕੁ ਸਾਲ ਵਾਂਗੂ, ਜਦੋਂ ਮੇਰੇ ਬੇਟਾ ਹੋਇਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਹੀ ਮੈਂ 2002 ਚ ਲੈਣਾ ਸ਼ੁਰੂ ਕਰਤਾ ਸੀਗਾ ਜੀ।
ਠੀਕ ਹੈ ਜੀ, ਪੰਪ ਲੈ ਰਹੇ ਸੀ 15-16 ਸਾਲ ਤੋਂ।
ਹਾਂਜੀ।
ਠੀਕ ਹੈ, ਜਿਵੇਂ ਆਪਣਾ 2 ਸਾਲ ਪਹਿਲਾਂ ਤੁਸੀਂ ਸਰਵਿਸ ਪੈਕ ਵਰਤਿਆ, ਵਰਤਣ ਤੋਂ ਬਾਅਦ ਤੁਹਾਡੀਆਂ ਪ੍ਰੋਬਲਮਾਂ ਕਿਵੇਂ ਹੋਈਆਂ ਇਹ?
ਉਸ ਤੋਂ ਬਾਅਦ ਬਿਲਕੁਲ ਠੀਕ ਹੈ ਜੀ। ਮੈਂ ਅਲਟਰਾਸਾਊਂਡ ਵੀ ਕਰਵਾਈ ਸੀਗੀ।
ਅੱਛਾ, ਟੈਸਟ ਕਰਵਾਏ ਸੀ ਉਹ ਤੋਂ ਬਾਅਦ?
ਟੈਸਟ ਕਰਵਾਏ ਸੀ ਕਿ ਮਤਲਬ ਪਥਰੀ ਹੈਗੀ ਕਿ ਨਹੀਂ। 3 ਮਹੀਨਿਆਂ ਬਾਅਦ ਨਾਰਮਲ ਆਈ ਹੈ ਜੀ।
ਠੀਕ ਹੈ ਜੀ। ਠੀਕ ਹੈ।
ਤੇ ਪਫ ਤਾਂ ਉਦੋਂ ਬਾਅਦ ਮੈਂ ਲਿਆ ਹੀ ਨਹੀਂ ਹੈਗਾ ਜੀ।
ਅੱਜ ਕਿੰਨਾ ਟਾਈਮ ਹੋ ਗਿਆ ਪੰਪ ਲਏ ਨੂੰ ਤੁਹਾਨੂੰ ਹੁਣ? 2 ਸਾਲ ਬਾਅਦ ਵੀਡੀਓ ਬਣਾ ਰਹੇ ਹਾਂ ਅੱਜ ਤੁਹਾਡੀ, 3 ਸਾਲ ਬਾਅਦ।
ਹਾਂਜੀ, ਉਸ ਤੋਂ ਬਾਅਦ ਮੈਂ ਨਹੀਂ ਲਿਆ ਹੈਗਾ ਜੀ। ਨਹੀਂ ਤਾਂ ਇੱਕ ਮੈਂ ਪਰਸ 'ਚ ਤੇ ਇੱਕ ਮੈਂ ਸਰਾਣੇ ਥੱਲੇ ਪੰਪ ਰੱਖਦੀ ਹੀ ਸੀ।
ਤੇ ਉਸ ਤੋਂ ਬਾਅਦ? ਪੱਕੇ ਹੀ ਰੱਖਦੇ ਸੀ ਨਹੀਂ ਪੰਪ?
ਹਾਂ, 24%।
ਕੋਈ ਕੰਮਕਾਰ ਕਰਨ ਦੇ ਵਿੱਚ ਜਾਂ ਹੋਰ ਕੀ ਦਿੱਕਤ ਆਉਂਦੀ ਸੀ ਤੁਹਾਨੂੰ ਪਹਿਲਾਂ?
ਮੈਨੂੰ ਮਤਲਬ ਕਈ ਵਾਰ ਮਤਲਬ ਕੰਮ ਕਰਦੀ ਕਰਦੀ ਨੂੰ ਇੱਕਦਮ ਹੀ ਐਂ ਲੱਗਦਾ ਹੁੰਦਾ ਸੀ ਕਿ ਸਾਹ ਰੁਕ ਗਿਆ, ਪੰਪ ਐਮਰਜੈਂਸੀ ਹੀ ਮਾਰਨਾ ਪੈਂਦਾ ਸੀਗਾ ਜੀ।
ਠੀਕ। ਕਈ ਪਰਿਵਾਰ ਕਹਿ ਦਿੰਦੇ ਆ ਵੀ ਜਦੋਂ ਇੱਕ ਵਾਰ ਖਾ ਲੈਂਦੇ ਆ, ਦੁਬਾਰੇ ਦਿੱਕਤ ਆ ਜਾਂਦੀ ਹੈ। ਭੈਣ ਜੀ, ਅੱਜ ਤੁਹਾਡੇ ਕੋਲ 2 ਸਾਲ ਬਾਅਦ ਆਏ ਆ ਤੁਹਾਡੇ ਕੋਲ ਘਰੇ, ਕੋਈ ਦੁਬਾਰਾ ਪ੍ਰੋਬਲਮ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਭੈਣ ਭਾਈਆਂ ਨੂੰ ਜਿਨ੍ਹਾਂ ਨੂੰ ਇਦਾਂ ਦੀਆਂ ਪ੍ਰੋਬਲਮਾਂ ਜਾਂ ਮੰਨਦੇ ਆ?
ਬਿਲਕੁਲ ਕੋਈ ਦਿੱਕਤ ਮੈਂ ਕਹਿੰਦੀ ਇੱਕ ਵਾਰ ਮਤਲਬ ਜ਼ਰੂਰ ਬੋਡੀ ਸਰਵਿਸ ਲਓ ਜੀ, ਰਿਜ਼ਲਟ 100% ਹੈ।
ਅੱਜ ਤੁਸੀਂ 2 ਸਾਲ ਬਾਅਦ ਵਰਤਿਆ ਸੀ ਤਾਂ?
ਮੈਨੂੰ ਕੋਈ ਦਿੱਕਤ ਨਹੀਂ, ਮੇਰਾ ਓਕੇ ਹੈ ਜੀ।
ਕੋਈ ਮੈਡੀਸਨ ਵਗੈਰਾ ਮੁੜ ਕੇ ਕੋਈ ਲੋੜ ਪਈ 2 ਸਾਲ ਦੇ ਵਿੱਚ ਤੁਹਾਨੂੰ?
ਨਹੀਂ, ਨਹੀਂ ਮੈਨੂੰ ਕਦੇ ਪਫ ਦੀ ਲੋੜ ਪਈ ਹੈ, ਨਾ ਹੀ ਮੈਨੂੰ ਮਤਲਬ ਪਿੱਤੇ ਦੀ ਪਥਰੀ ਦੀ ਕੋਈ ਸ਼ਿਕਾਇਤ ਨਹੀਂ ਉਹ ਤੋਂ ਬਾਅਦ।
ਇਹ ਬਹੁਤ ਪਰਿਵਾਰਾਂ ਨੂੰ ਭੈਣ ਅੱਜ ਸਾਹ ਦੀਆਂ ਪ੍ਰੋਬਲਮ, ਕੋਈ ਪੰਪ ਲੈ ਰਹੇ ਜਾਂ ਸਾਹ ਦਮੇ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਅੱਜ ਲੋਕਾਂ ਨੂੰ। ਆਪਣੇ ਤੌਰ ਤੇ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਤਾਂ ਇੱਕ ਵਾਰ ਕਹੂੰਗੀ ਕਿ ਤੁਸੀਂ ਬੋਡੀ ਸਰਵਿਸ ਲੈ ਕੇ ਦੇਖੋ ਜੀ, ਰਿਜ਼ਲਟ 100% ਸਹੀ ਹੈ।
ਓਕੇ ਭੈਣ ਜੀ, thank you, ਧੰਨਵਾਦ।